ये जो जुर्म है ऐसे किसी बंदे के द्वारा जब किया जाता है तो उसकी एग्जाम्पलरी सजा होना बहुत जरूरी हो जाता है ताकि सारे समाज को एक मैसेज जाए। तो we are satisfied with the mean quantum of sentence, that is life imprisonment until last breath he has to stay behind the bars.
ਅਦਾਲਤ ਨੇ ਦੋ ਹਜ਼ਾਰ ਅਠਾਰਾਂ ਦੇ ਜਬਰ ਜਨਾਹ ਮਾਮਲੇ ਵਿੱਚ ਪਾਦਰੀ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
तरह का स्टेटस था इस बंदे का कि इस बंदे ने जो है बेसिकली धार्मिक एक लीडर जिसको पापा जी पापा जी इनकी जो इनके फॉलोअर है वो कहा करते थे, स्पिरिचुअल लीडर के नाम पे ये मशहूर थे, जिनका काम ये होता है कि लोगों को मार्ग दिखाना होता है और जीवन में सही रास्ता दिखाना होता है। क्योंकि ये जो जुर्म है ये जो जुर्म है ऐसे किसी बंदे के द्वारा जब किया जाता है तो उसकी एग्जाम्पलरी सजा होना बहुत जरूरी हो जाता है ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
ਇਸ ਤੋਂ ਪਹਿਲਾਂ ਅਠਾਈ ਮਾਰਚ ਨੂੰ ਬਜਿੰਦਰ ਸਿੰਘ ਨੂੰ ਮੁਹਾਲੀ ਦੀ ਇੱਕ ਅਦਾਲਤ ਨੇ ਦੋ ਹਜ਼ਾਰ ਅਠਾਰਾਂ ਦੇ ਜਿਨਸੀ ਸ਼ੋਸ਼ਣ ਮਾਮਲੇ ਵਿੱਚ ਦੋਸ਼ੀ ਪਾਇਆ ਤੇ ਐਲਾਨ ਕੀਤਾ ਸੀ ਕਿ ਉਸ ਨੂੰ ਸਜ਼ਾ ਪਹਿਲੀ ਅਪ੍ਰੈਲ ਨੂੰ ਸੁਣਾਈ ਜਾਵੇਗੀ। ਜ਼ਿਕਰਯੋਗ ਹੈ ਕਿ ਇਹ ਮਾਮਲਾ ਦੋ ਹਜ਼ਾਰ ਅਠਾਰਾਂ ਵਿੱਚ ਜ਼ੀਰਕਪੁਰ ਦੀ ਇੱਕ ਪੀੜਤਾ ਦੁਆਰਾ ਪਾਸਟਰ ਵਿਰੁੱਧ ਜਬਰ ਜਨਾਹ ਦੇ ਲਗਾਏ ਦੋਸ਼ ਨਾਲ ਸੰਬੰਧਿਤ ਹੈ। ਪੀੜਤਾ ਨੇ ਦੋਸ਼ ਲਗਾਇਆ ਸੀ ਕਿ ਪਾਸਟਰ ਨੇ ਉਸ ਨੂੰ ਵਿਦੇਸ਼ ਲਿਜਾਣ ਦੇ ਬਹਾਨੇ ਉਸ ਨਾਲ ਬਿਨਾਂ ਸਹਿਮਤੀ ਦੇ ਸਬੰਧ ਬਣਾਏ ਸਨ। ਉਸ ਨੇ ਦੋਸ਼ ਲਗਾਇਆ ਕਿ ਪਾਦਰੀ ਨੇ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਸੀ।
ਔਰ ਮਾਮਲਾ ਸਰ ਤੁਸੀਂ ਚੱਕਿਆ ਸੀ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ ਉਸ ਟਾਈਮ ਦਾ।
ਹੂੰ।
ਅੱਜ ਮੈਂ ਸਿਰਫ ਫੈਸਲੇ ਦੀ ਵੇਟ ਕਰ ਰਹੀ ਹਾਂ ਕਿ ਜੱਜ ਸਾਹਿਬ ਕਿੰਨੀ ਸਜ਼ਾ ਚ ਕਰਦੇ ਆ ਉਹਨੂੰ।
ਹੂੰ।
ਔਰ ਮੈਂ ਜੱਜ ਸਾਹਿਬ ਦੇ ਫੈਸਲੇ ਤੋਂ ਬਹੁਤ ਖੁਸ਼ ਹਾਂ। ਮੈਂ ਸੱਤ ਸਾਲ ਅੱਠ ਸਾਲ ਇਸ ਚੀਜ਼ ਨੂੰ ਸੰਘਰਸ਼ ਕੀਤਾ, ਰੋਜ਼ ਪਰਚੇ ਵੀ ਹੋਏ, ਬਹੁਤ ਸਾਰੇ ਹਮਲੇ ਵੀ ਹੋਏ, ਬਹੁਤ ਕੁਝ ਹੋਇਆ।
ਸਰ ਕਿਆ ਹੂੰ।
ਔਰ ਮੈਂ ਆਪਣੇ ਵਕੀਲ ਸਾਹਿਬਾਨ ਅਨਿਲ ਸਾਗਰ ਜੀ ਦਾ ਔਰ ਸੁਮਿਤ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਂ ਜੀ, ਮੈਨੂੰ ਬਹੁਤ ਸਾਰੀਆਂ ਆਫਰਸ ਵੀ ਆਈਆਂ ਸੀ ਔਰ ਬਹੁਤ ਥ੍ਰੈਟ ਤਾਂ ਬਹੁਤ ਜ਼ਿਆਦਾ ਹੀ ਸੀ, ਥ੍ਰੈਟਸ ਵੀ ਬਹੁਤ ਜ਼ਿਆਦਾ ਆਏ ਸੀ, ਕ੍ਰੋਸ ਪਰਚੇ ਵੀ ਹੋਏ ਸੀ ਬਹੁਤ ਜ਼ਿਆਦਾ, ਬਟ ਉਹਨਾਂ ਨੂੰ ਅਸੀਂ ਫੇਸ ਕੀਤਾ ਕਿਉਂਕਿ ਇਹ ਇੱਕ ਬਹੁਤ ਐਸਾ ਦਰਿੰਦਾ ਹੈ ਜਿਹਨੇ ਹੋਰ ਵੀ ਕਿੰਨੀ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ ਹੋਣੀ ਹੈ, ਕਿਸੇ ਨਾਲ ਠੱਗੀਆਂ ਮਾਰੀਆਂ ਹੋਣੀਆਂ ਪੈਸੇ ਨੂੰ ਲੈ ਕੇ।
ਹੂੰ। ਹੂੰ। ਹੂੰ।
ਇੱਕ ਇੱਕ ਮੈਟਰ ਨਹੀਂ ਹੈਗੇ, ਇਹਦੇ ਬਹੁਤ ਸਾਰੇ ਮੈਟਰ ਨੇ, ਬਹੁਤ ਸਾਰੇ ਲੋਕਾਂ ਨੇ ਮਰਡਰ ਵੀ ਕੀਤੇ ਹੋਏ ਨੇ ਇਹਨੇ।
ਹੂੰ।
ਔਰ ਮੈਂ ਤਾਂ ਚਾਹੁੰਦੀ ਇਹਨੂੰ ਵੀਹ ਸਾਲ ਦੀ ਸਜ਼ਾ ਹੋਵੇ, ਘੱਟ ਤੋਂ ਘੱਟ ਵੀਹ ਸਾਲ ਦੀ।
ਹੂੰ।
ਇੰਟਰਨੈਟ ਰਾਹੀਂ ਆਪਣੇ ਲੋਕਾਂ ਨੂੰ ਆਪਣੇ ਝਾਂਸੇ 'ਚ ਲੈਂਦਾ ਹੈ ਕਿ ਮੈਂ ਬਹੁਤ ਸ਼ਕਤੀਸ਼ਾਲੀ ਹਾਂ, ਮੈਂ ਬਹੁਤ ਮਾਹਿਰ ਹਾਂ, ਮੈਂ ਹਰ ਇੱਕ ਬਿਮਾਰੀ ਦਾ ਹੱਲ ਕਰ ਸਕਦਾ ਹਾਂ, ਬਸ ਇਸ ਤਰੀਕੇ।
ਹੂੰ।
ਉਹ ਤਾਂ ਸਰ ਜਦੋਂ ਸਜ਼ਾ ਹੋਏਗੀ ਹੌਲੀ ਹੌਲੀ ਕੁੜੀਆਂ ਆਪਣੇ ਆਪ ਸਾਹਮਣੇ ਆਉਣਗੀਆਂ, ਕਿਉਂਕਿ ਮੈਂ ਜਿਸ ਟਾਈਮ ਮੇਰੇ ਵਾਲੀ ਐਫ ਆਈ ਆਰ ਹੋਈ ਸੀ, ਮੈਂ ਉਸ ਤੋਂ ਬਾਅਦ ਜਾਣਾ ਛੱਡ ਦਿੱਤਾ ਸੀ, ਮੈਨੂੰ ਉਸ ਬਾਰੇ ਕੋਈ ਆਈਡੀਆ ਨਹੀਂ।
ਹੂੰ।
ਕਾਰ ਤਾਂ ਮੈਂ ਹੀ ਸੀ ਨਾ, ਮੈਂ ਹੀ ਬਹੁਤ ਸਾਰੇ ਖੁਲਾਸੇ ਕੀਤੇ ਸੀ ਉਸ ਦੋ ਹਜ਼ਾਰ ਅਠਾਰਾਂ ਵਿੱਚ, ਔਰ ਬਹੁਤ ਸਾਰੇ ਕੁੜੀਆਂ ਨੇ ਮੇਰੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਸੀ, ਕੈਂਡਲ ਮਾਰਚ ਕੀਤਾ ਸੀ, ਜੋ ਅੱਜ ਉੱਠ ਉੱਠ ਕੇ ਆ ਰਹੀਆਂ।
ਹਾਂਜੀ। ਹੂੰ। ਹੂੰ।
ਮੈਂ ਚਾਹੁੰਦੀ ਕਿ ਉਹਨਾਂ ਨੂੰ ਵੀ ਇਨਸਾਫ ਮਿਲੇ।
ਹੂੰ।
ਪਰਿਵਾਰ ਤਾਂ ਇਹਨੇ ਮੇਰਾ ਬਹੁਤ ਪਹਿਲਾਂ ਹੀ ਛਡਵਾ ਦਿੱਤਾ ਸੀ, ਜੋ ਜਾ ਜਾ ਕੇ ਕੰਪਰੋਮਾਈਜ਼ ਦੀਆਂ ਗੱਲਾਂ ਕਰਨੀਆਂ, ਔਰ ਮੇਰੇ ਤੇ ਫੈਮਿਲੀ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਬਹੁਤ ਜ਼ਿਆਦਾ ਪ੍ਰੈਸ਼ਰ ਕਿ ਚਲੋ ਛੱਡੋ, ਕੋਈ ਗੱਲ ਨਹੀਂ, ਬਟ ਮੈਂ ਹਿੰਮਤ ਨਹੀਂ ਹਾਰੀ ਕਿਉਂਕਿ ਮੈਂ ਇਸ ਦਰਿੰਦੇ ਨੂੰ ਸਜ਼ਾ ਦਿਲਾ ਕੇ ਹੀ ਛੱਡਣੀ ਸੀ।
ਹੂੰ ਹੂੰ ਆਫਰਾਂ ਕਿੰਨੀਆਂ ਕੁ ਦਿੱਤੀਆਂ ਗਈਆਂ ਇਹਦੇ ਵੱਲੋਂ ਜੀ?
ਬਹੁਤ ਸਾਰੀ ਆਫਰਸ ਆਈਆਂ, ਪਰ ਇੱਕ ਔਰਤ ਦੀ ਇੱਜ਼ਤ ਤੋਂ ਵੱਧ ਕੇ ਕੋਈ ਆਫਰ ਮਾਇਨੇ ਨਹੀਂ ਰੱਖਦੀ।
ਹੂੰ।
ਉਸ ਟਾਈਮ ਤੋਂ ਲੈ ਕੇ ਅੱਜ ਦੇ ਟਾਈਮ ਤੱਕ ਸਿਰਫ ਮੇਰਾ ਇੱਕ ਬੰਦੇ ਨੇ ਸਾਥ ਦਿੱਤਾ, ਉਹ ਸਰਬਜੀਤ ਸਿੰਘ ਰੋਕੀ ਵਾਲਮੀਕੀ ਸੀ।
ਇਸ ਸੰਬੰਧੀ ਵੀਹ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਜ਼ੀਰਕਪੁਰ ਪੁਲਿਸ ਸਟੇਸ਼ਨ ਵਿੱਚ ਆਈ ਪੀ ਸੀ ਅਤੇ I T act ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ। ਬਜਿੰਦਰ ਸਿੰਘ ਤੋਂ ਇਲਾਵਾ ਪੰਜ ਹੋਰਾਂ ਨੂੰ ਵੀ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਸੀ।